ਦੋਸਤੋ, ਅੱਜ ਆਏ ਆਪਣੇ ਮਾਝੇ ਵਾਲੇ ਭਰਾ ਤੇ ਪੁੱਛਦੇ ਹਾਂ ਕਿਹੜਾ ਪਿੰਡ ਆ ਤੇ ਕਿਹੜਾ ਜ਼ਿਲ੍ਹਾ। ਤੇ ਅੱਜ ਆਪਾਂ ਇਹਨਾਂ ਨੂੰ ਦਿੱਤੀਆਂ ਦੋ ਬਰਬਰੀਆਂ। ਗੱਡੀ ਬਾਈ ਐਂ ਲੈ ਕੇ ਆਏ ਸੀ, ਕਹਿੰਦੇ ਵੀ 10 ਬਰਬਰੀਆਂ ਲੈ ਕੇ ਜਾਣੀਆਂ, ਪਰ 10 ਆਪਣੇ ਕੋਲੇ ਹੈ ਨਹੀਂ ਸੀ। ਆ ਦੋ, ਇੱਕ ਘੋਨੀ ਪੱਠ, ਇੱਕ ਆ ਬੱਕਰੀ ਦਿੱਤੀ ਆ, ਸਮਾਨ ਬੱਕਰੀ ਦਿੱਤੀ ਆਪਾਂ। ਤੇ ਕਿਹੜਾ ਪਿੰਡ ਆ ਬਾਈ?
ਸਾਡਾ ਰਮਦਾਸ, ਡੇਰਾ ਬਾਬਾ ਨਾਨਕ ਤੋਂ।
ਡੇਰਾ ਬਾਬਾ ਨਾਨਕ।
ਹਾਂਜੀ।
ਮਜੀਠੀਏ ਕੋਲੇ?
ਨਹੀਂ, ਮਜੀਠੀ ਤੋਂ ਅੱਗੇ ਹੀ ਥੋੜਾ।
ਬੱਲ ਤੇ ਉਹ ਤਾਂ ਉਰਾਂ ਪੈਂਦੇ ਨਾ ਪਿੰਡ।
ਹਾਂ।
ਇਹ ਪਿੱਛੇ ਪੈਂਦੇ ਨੇ, ਇਹ ਰਮਦਾਸ ਪੈਂਦਾ ਬਾਬਾ ਬੁੱਢਾ ਸਾਹਿਬ ਗੁਰਦੁਆਰੇ ਜਿੱਥੇ।
ਠੀਕ ਹੈ।
ਜਿੱਥੇ
ਤਪ ਸਥਾਨ।
ਠੀਕ ਹੈ, ਠੀਕ ਹੈ। ਤੇ ਬਾਈ ਕੱਲ ਆਏ ਸੀਗੇ, ਅੱਜ ਬਾਈ ਇਹ ਰਾਤ ਰੁਕੇ ਇੱਥੇ ਆਪਣੇ ਫਾਰਮ ਤੇ।
ਕੋਰੀਡੋਰ ਹੈਗਾ ਜਿੱਥੇ ਬਣਿਆ।
ਬਾਈ ਜਗਮੀਤ ਨੂੰ ਮਿਲੇ, ਉਹ ਤੋਂ ਜਾਣਕਾਰੀ ਲਈ, ਬਾਈ ਗੁਰਜੀਤ ਤੋਂ, ਹਨਾ। ਵਧੀਆ ਜਾਣਕਾਰੀ ਦਿੱਤੀ ਬਾਈ ਆਪਣੇ ਬੰਦਿਆਂ ਨੇ।
ਵਧੀਆ, ਵਧੀਆ ਸਭ।
ਤੇ ਇਹ ਆਏ ਸੀਗੇ ਬਾਈ। ਬਾਕੀ ਬਈ ਹੋਰ ਹਨਾ ਬਰਬਰੀਆਂ ਆਪਣੇ ਕੋਲ ਕੇਰਾਂ ਸੇਲ ਹੈ ਨਹੀਂ ਆ, ਜਦੋਂ ਨਵੀਆਂ ਆਉਣਗੀਆਂ ਤੁਹਾਨੂੰ ਵੀਡੀਓ ਪਾ ਦਿਆਂਗੇ। ਤੇ ਕੋਈ ਭਰਾ ਬਰਬਰੀਆਂ ਵਾਸਤੇ ਫੋਨ ਨਾ ਕਰੇ। ਬੀਟਲ ਬੱਕਰੀਆਂ ਚਾਰ ਪੰਜ ਹੈਗੀਆਂ ਆਪਣੇ ਕੋਲੇ। ਧੰਨਵਾਦ ਬਾਈ ਤੁਹਾਡਾ।
ਓਕੇ, ਧੰਨਵਾਦ ਤੁਹਾਡਾ।
ਠੀਕ ਹੈ ਬਾਈ, ਧੰਨਵਾਦ ਬਾਈ।
ਓਕੇ ਵੀਰ ਜੀ, ਧੰਨਵਾਦ।
ਡਰਾਈਵਰ ਕਿਹੜਾ ਤੇਰਾ ਬੰਦਾ?
ਨਹੀਂ, ਨਹੀਂ, ਕੋਈ ਨਹੀਂ, ਰਹਿਣ।
ਹੈਂ, ਰਹਿਣ ਦੇ ਕਿਉਂ?
ਡਰਾਈਵਰ ਲੈ ਕੇ ਆਇਆ।
ਸੌਖਾ ਹੀ ਆ ਗਿਆ ਸੀਗਾ?
ਹਾਂਜੀ, ਵਧੀਆ ਹੈ।
ਠੀਕ ਹੈ।
ਪਰਚੀ ਕਟਾ ਕੇ।
ਕਿੰਨੀ ਦੂਰ ਪਿਆ?
ਦੂਰ ਤਾਂ ਬੜੀ ਜੀ।
ਨਹੀਂ, ਨਹੀਂ ਤਾਂ ਕਿੰਨੀ ਕੁ ਦੂਰ ਹੈ? ਤੁਹਾਡੇ ਮਜੀਠੀਏ ਮੈਂ ਡੇਲੀ ਅਪ ਡਾਊਨ ਕਰਦਾ ਰਿਹਾ ਉੱਥੇ।
ਜ਼ਿਆਦਾ ਦੂਰ ਵੀ ਨਹੀਂ ਹੈ।
ਇਹ ਕੰਬਾਈਨ ਚਲਾਉਂਦਾ ਇਹਦੇ ਵਾਸਤੇ।
ਹੁਣ ਤਾਂ ਸੁਖਬੀਰ ਨੇ ਬੰਬ ਵਾਲੀਆਂ ਸੜਕਾਂ ਵੀ ਬਣਾ ਕੇ ਦਿੱਤੀਆਂ ਤੁਹਾਨੂੰ। ਆਉਂਦੀ ਸੀ ਨਾ ਗੱਡੀ ਨਾਈ ਦੀ ਪੂਰੀ?
ਆਉਂਦੀ ਸੀ, ਵਧੀਆ ਸੀ। ਪਰ ਸਾਡੇ ਵਾਲਾ ਧਾਰੀਵਾਲ ਤੇ ਕੁਛ ਨਹੀਂ ਆ, ਉਹ ਤਾਂ।
ਤੇ ਤੁਹਾਡੇ ਜਿਹੜਾ ਆਪਣੇ ਨਾਂਗਾ ਖੁੱਲਿਆ, ਤੁਹਾਡੇ ਕੋਲ ਦੀ ਨਹੀਂ ਖੁੱਲਿਆ ਉਹ?
ਹਾਂਜੀ, ਡੇਰਾ ਬਾਬਾ ਨਾਨਕ ਤੋਂ ਆ।
ਖੁੱਲਿਆ।
ਕੋਰੀਡੋਰ ਉੱਥੇ ਹੀ ਹੈ।
ਤੇ ਸੜਕਾਂ ਛੁੜਕਾਂ ਹੁਣ ਵਧੀਆ ਬਣ ਗਈਆਂ ਨਾ ਉੱਥੇ?
ਵਧੀਆ ਬਣੀਆਂ ਨਾ, ਉਹਦੇ ਕਰਕੇ ਬਹੁਤ।
ਫਾਇਦਾ ਬਹੁਤ ਹੋਇਆ ਨਾਂਗਾ ਖੁੱਲਣ ਦਾ ਬਈ?
ਫਾਇਦਾ ਤੇ ਬਸ ਏਦਾਂ ਹੀ ਆ।
ਕਿ ਪੈਲੀਆਂ ਚੱਕਣ ਲੱਗ ਗਏ ਭਾਊ ਸਾਰੇ?
ਏਦਾਂ ਹੀ ਆ।
ਹੈਂ, ਵਲੇਟੀ ਤੁਰ ਜਾਂਦਾ। ਪੈਲੀ ਮਹਿੰਗੀ ਹੋ ਗਈ ਅੱਗੇ ਨਾਲੋਂ?
ਪੈ ਗਿਆ।
ਕਹਿੰਦੇ ਆ ਸਿਲਕ ਰੂਟ ਤੁਹਾਡੇ ਜਿਹੜੀ ਇਹ 2-2 ਕਿੱਲੇ ਨਾ ਬਚਾ ਕੇ ਰੱਖਣਾ।
ਜਿਹੜੇ ਡੇਰੇ ਜਿਹੜੀ ਲਈ ਨਾ ਪਹਿਲੋਂ ਪੈਲੀ, ਆਪਾਂ 10-12 ਚ ਲਈ, ਹੁਣ ਉਹਦਾ ਚੱਲ ਗਿਆ 30-36 ਤੱਕ ਰੇਟ ਚੱਲ ਗਿਆ।
ਠੀਕ, ਉੱਥੋਂ ਦੀ ਸਿਲਕ ਰੂਟ ਲੰਘਣਾ ਤੁਹਾਡੇ ਕੋਲ ਦੀ।
ਹਾਂ, ਤਾਂ ਰੇਟ ਵੱਧ ਗਿਆ ਉਹਦਾ, ਬਹੁਤ ਜ਼ਿਆਦਾ।
ਸਾਂਭ ਕੇ ਰੱਖੋ ਜ਼ਮੀਨਾਂ, ਹਨਾ ਵੀ।
ਆਪਾਂ ਤੇ ਸਾਂਭਦੇ ਹੀ ਆ, ਆਪਾਂ ਤੇ ਹੋਰ ਮਿਲ
ਕਿੰਨੀ ਵਾਹੀ ਕਰਦੇ ਆ ਬਈ? ਵਾਹੀ ਕਿੰਨੀ ਕਰਦੇ ਆ?
ਸਾਡੀ 150 ਕਿੱਲਾ ਜੀ।
150 ਕਿੱਲਾ।
90 ਉੱਥੇ ਆ।
ਹਾਂ।
ਤੇ 50 ਇੱਧਰ ਆ।
50 ਕਿੱਥੇ?
50-60 ਕਿੱਲੇ ਰਮਦਾਸ ਆ।
ਰਮਦਾਸ ਜਿੱਥੇ ਰਹਿੰਦੇ ਨੇ।
ਬਾਰਡਰ ਦੇ ਨਾਲ 90 ਕਿੱਲੇ ਸਾਡੀ ਉੱਥੇ ਪੈਲੀ।
ਠੀਕ ਹੈ।
60 ਚ ਪਪੂਲਰ ਲੱਗੇ ਜਿਹੜੇ ਆਪਾਂ ਤੁਸੀਂ ਇੱਥੇ ਲਾਏ।
ਠੀਕ ਹੈ।
60 ਕਿੱਲੇ ਲਾਏ।
ਪਪੂਲਰ ਦਾ ਵਧੀਆ ਕੰਮ ਆ?
ਵਧੀਆ ਸਾਡਾ, ਆਪਾਂ 2.5 ਸਾਲਾਂ 'ਚ ਤਿਆਰ ਕਰ ਦਿੰਦੇ ਹਾਂ, ਵੇਚ ਦਿੰਦੇ ਹਾਂ। ਵਧੀਆ।
ਚਲੋ ਮਾਰਾਂਗੇ ਗੇੜਾ ਬਾਈ ਕੋਲੇ।
ਆਇਓ ਤੁਹਾਨੂੰ।
ਤਾਂ ਹੀ ਇਹ ਲੱਗੇ ਕੰਮ ਸ਼ੁਰੂ ਕਰਨ ਕਿ ਨਾਲ ਹੁਣ।
ਇਹ ਹਾਂ, ਤੁਹਾਡੇ ਤਾਂ ਫਿਰ ਉੱਥੇ ਮਟੀਰੀਅਲ ਹੀ ਵਾਧੂ ਆ ਤੁਹਾਡੇ ਕੋਲ ਤਾਂ।
ਮਟੀਰੀਅਲ ਵਾਧੂ, ਝੋਨਾ ਲੱਗਦਾ ਨਹੀਂ ਆ, ਨਾਲੇ ਭਗਵੰਤ ਮਾਨ ਕਹੀ ਜਾਂਦਾ ਪਾਣੀ ਖਤਮ ਕਰਨਾ, ਅਸੀਂ ਰੁੱਖ ਲਾ ਤੇ ਪਾਣੀ ਅਸੀਂ ਤੁਹਾਡਾ ਖਤਮ ਕਰਨਾ ਹੀ ਨਹੀਂ ਤੇ।
ਠੀਕ ਹੈ।
ਪਾਣੀ ਬਚਾਵਾਂਗੇ।
ਧੰਨਵਾਦ ਬਾਈ।
ਓਕੇ।
ਠੀਕ।